ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹਲਾ ਤੀਜਾ ਹਮ ਜਲਤੇ ਜਲ ਮੁਏ ਪ੍ਰਮ ਆਏ ਦੂਜੇ ਪਾਏ ਪੂਰੇ ਸਤਗੁਰ ਰਾਖ ਲੀਏ ਆਪਣਾ ਪੰਨਾ ਪਾਈ ਇਹੋ ਜਗ ਜਲਤਾ ਨਗਰੀ ਆਇਆ ਗੁਰ ਕੈ ਸਬਦ ਸੁਭਾਈ ਸਬਦ ਰਤੇ ਸੇ ਸੀਤਲ ਭਏ ਨਾਨਕ ਸੱਚ ਕਮਾਏ ਮਹੱਲਾ ਤੀਜਾ ਸਫਲਿਓ ਸਤਿਗੁਰ ਸੇਵਿਆ ਧਨ ਜਨਮ ਪਰਵਾਣ ਜਿਨਾ ਸਤਿਗੁਰ ਜੀਵਦਿਆਂ ਮੁਇਆ ਨ ਵਿਸਰੈ ਸੇਈ ਪੁਰਖ ਸੁਜਾਨ ਕਉਲ ਉਧਾਰੇ ਆਪਣਾ ਸੋ ਜਨ ਹੂਐ ਪਰਵਾਣ ਗੁਰਮੁਖ ਮੋਏ ਜੀਵ ਦੇ ਪਰਮਾਨ ਹੈ ਮਨਮੁਖ ਜਨਮ ਮਰਾਹੀ ਨਾਨਕ ਮੋਏ ਨ ਆਖੀਐ ਜੇ ਗੁਰ ਕੈ ਸਬਦ ਸਮਾਹੀ ਪਉੜੀ ਹਰ ਬੁਰਖ ਨਿਰੰਜਨ ਸੇਵ ਹਰ ਨਾਮ ਧਿਆਈਐ ਸਤ ਸੰਗਤ ਸਾਧੂ ਲਗ ਹਰ ਨਾਮ ਸਮਾਈਐ ਹਰ ਤੇਰੀ ਵੱਡੀ ਕਾਰ ਮੈਂ ਮੂਰਖ ਲਈਐ ਹਉ ਗੁਲਾ ਲਾਲਾ ਤੁੱਦ ਮੈਂ ਹੁਕਮ ਫਰਮਾਈਐ ਇਥੇ ਵਿਸ्राम ਧਿਆਨ ਨਾਲ ਲਾਉਣਾ ਹਉ ਗੁਲਾ ਲਾਲਾ ਤੁੱਦ ਇਥੇ ਵਿਸਰਾਮ ਹੈ ਮੈਂ ਇਥੇ ਯਮ ਕਲਾ ਦਨੀ ਹੈ ਹੁਕਮ ਫਰਮਾਈਐ ਹਉ ਗੁਰਮੁਖ ਕਾਰ ਕਮਾਵਾ ਜੇ ਗੁਰ ਸਮਝਾਈਐ ਸ਼ਲੋਕ ਮਹਲਾ ਤੀਜਾ ਪੂਰਬ ਲਿਖਿਆ ਕਮਾਵਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੋਲੀ ਪਾਈਨ ਵਿਸਰਿਆ ਗੁਣਤਾਸ ਮਤ ਜਾਣਹ ਜਗ ਜੀਵ ਦਾ ਦੂਜੈ ਪਾਇ ਮੋਆਸ ਜਿਨੀ ਗੁਰਮੁਖ ਨਾਮ ਨਾ ਚੇਤਿਓ ਸੇ ਬਹਿਣ ਨ ਮਿਲਨੀ ਪਾਸ ਦੁੱਖ ਲਗਾ ਬਹੁ ਆਤ ਕਣਾਂ ਪੁੱਤ ਕਲਤ ਨਾ ਸਾਥ ਕੋਈ ਜਾਸ ਹਾਂਜੀ ਦੁੱਖ ਲਾਗਾ ਬਹੁਤ ਘਣਾ ਇਥੇ ਵੀ ਸ੍ਰੀਨਾਮ ਪੁੱਤ ਕਲਤ ਨਾ ਸਾਥ ਕੋਈ ਜਾਸ ਲੋਕਾ ਵਿੱਚ ਮੁਹ ਕਾਲਾ ਹੋਆ ਅੰਦਰ ਉੱਬੇ ਸਾਸ ਮਨ ਮੁੱਖਾ ਨੂੰ ਕੋ ਨ ਵਿਸਹੀ ਚੁੱਕ ਗਿਆ ਵੇ ਸਾਸ ਹਾਂਜੀ ਇਹ ਵਿਸਰਾਮ ਮਨ ਮੁੱਖਾ ਨੂੰ ਇਥੇ ਠਮਕ ਕੋ ਨ ਵਿਸਹੀ ਵੇਸ ਹੀ ਪੋਲਾ ਹੀ ਬੋਲਣਾ ਹੈ ਵੇਸ ਹੀ ਸッセ ਤੇ ਹਾਹੇ ਦੇ ਵਿੱਚ ਡੈਸ਼ ਧੀ ਕੇ ਬੋਲਣਾ ਚੁੱਕ ਗਿਆ ਵੀ ਸਾਸ ਨਾਨਕ ਗੁਰਮੁਖਾਂ ਨੂੰ ਸੁਖ ਅਗਲਾ ਜਿਨਾ ਅੰਤਰਨਾਮ ਨਿਵਾਸ ਮਹੱਲਾ ਤੀਜਾ ਸੇ ਸੈਣ ਸੇ ਸੱਜਣਾ ਜੇ ਗੁਰਮੁਖ ਮਿਲਹਿ ਸੁਬਹਾਏ ਸਤਿਗੁਰ ਕਾ ਭਾਣਾ ਆਨ ਦਿਨ ਕਰਹਿ ਸੇ ਸੱਚ ਰਹੇ ਸਮਾਏ ਦੂਜੇ ਪਾਏ ਲੱਗੇ ਸੱਜਣ ਨਾ ਆਖੀਐ ਜੇ ਅਭਿਮਾਨ ਕਰਹਿ ਵੇਕਾਰ ਮਨਮੁਖ ਆਪ ਸੁਆਰਥੀ ਕਾਰਜ ਨਾ ਸਕਹਿ ਸਵਾਰ ਕਾਰਜ ਨਾ ਸਕਹਿ ਸਵਾਰ ਮਨਮੁਖ ਆਪ ਸੁਆਰਥੀ ਕਾਰਜ ਨਾ ਸਕਹਿ ਸਵਾਰ ਨਾਨਕ ਪੂਰਬ ਲਿਖਿਆ ਕਮਾਵਣਾ ਕੋਇ ਨ ਮੇਟਨ ਹਾਰ ਪੌੜੀ ਤੁਦ ਆਪੇ ਜਗਤ ਉਪਾਇਕ ਹੈ ਆਪ ਖੇਲ ਰਚਾਇਆ ਤ੍ਰੈ ਗੁਣ ਆਪ ਸਿਰਜਿਆ ਮਾਇਆ ਮੋਹ ਵਧਾਇਆ ਵਿੱਚ ਹਉਮੈ ਲੇਖਾ ਮੰਗੀਐ ਵਿੱਚ ਹਉਮੈ ਲੇਖਾ ਮੰਗੀਐ ਵਿੱਚ ਹਉਮੈ ਲੇਖਾ ਮੰਗੀਐ ਫਿਰ ਆਵੇ ਜਾਇ ਜਿਨ੍ਹਾਂ ਹਰ ਆਪ ਕਿਰਪਾ ਕਰੇ ਸੇ ਗੁਰ ਸਮਝਾਇਆ ਵਲੇਹਾਰੀ ਗੋਰੇ ਆਪਣੇ ਸਦਾ ਸਦਾ ਕੁਮਾਇਆ ਸ਼ਲੋਕ ਮਹੱਲਾ ਤੀਜਾ ਮਾਇਆ ਮਮਤਾ ਮੋਹਣੀ ਜਿਨ ਵਿਣਦੰਤਾ ਜਗ ਖਾਇਆ ਮਾਇਆ ਮਾਇਆ ਮਮਤਾ ਮੋਹਣੀ ਇਥੇ ਵਿਸਰਾਮ ਜਿਨ ਵਿਣ ਵਿਣਦੰਤਾ ਜਗ ਖਾਇਆ ਮਨਮੁਖ ਖਾਦੇ ਗੁਰਮੁਖ ਉੱਭਰੇ ਜਿਨੀ ਸਤਿਨਾਮ ਚਿਤ ਲਾਇਆ ਬਿਨ ਨਾਵੇ ਜਗ ਕਮਲਾ ਫਿਰੈ ਗੁਰਮੁਖ ਨਦਰੀ ਆਇਆ ਤੰਦਾ ਕਰਤਿਆ નિਫਲ ਜਨਮ ਗਵਾਇਆ નિਫਲ ਹਹਾ ਲੋਕਿ ਚਾਰਨ ਕਰਨਾ ਤੰਦਾ ਕਰਤਿਆ નિਫਲ ਜਨਮ ਗਵਾਇਆ ਸੁਖ ਦਾਤਾ ਮਨ ਨਵਸਾਇਆ ਸੁਖ ਦਾਤਾ ਪਦਤੀ ਜਮਕ ਲਾ ਦਨੀ ਨਾਨਕ ਨਾਮ ਤਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ ਮਹੱਲਾ ਤਿਦ ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ ਅੰਮ੍ਰਿਤ ਨਹੀਂ ਹੈ ਅੰਮ੍ਰਿਤ ਕਿੰਨੀ ਵਾਰੀ ਦੱਸਿਆ ਸ਼ੁੱਧ ਕਰ ਇਹਨੂੰ ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ ਮਨਮੁਖਾ ਸਾਦ ਨਾ ਪਾਇਆ ਮਨਮੁਖਾ ਇਥੇ ਜਮਕ ਲਾਦਨੀ ਹੈ ਸਾਦ ਨਾ ਪਾਇਆ ਜੋ ਕਸਤੂਰੀ ਮਿਰਗ ਨਾ ਜਾਣੈ ਭ੍ਰਮ ਦਾ ਭਰਮ ਭੁਲਾਇਆ ਅੰਮ੍ਰਿਤ ਤਾਜ ਵਿਖ ਸੰਗ੍ਰਹਿ ਅੰਮ੍ਰਿਤ ਤਾਜ ਵਿਖ ਸੰਗ੍ਰਹਿ ਸੰਗ੍ਰਹਿ ਇਸ ਤਰ੍ਹਾਂ ਬੋਲਣਾ ਸੰ ਤੇ ਵਿੱਚ ਡੈਸ਼ ਦੇਣੀ ਹੈ ਕਰਤਾ ਆਲਖਾਇਆ ਸੰਗਰਹਿ ਨਹੀਂ ਕਹਿਣਾ ਗੁਰਮੁਖ ਵਿਰਲੇ ਸੋਜੀ ਪਈ ਤੇਨਾ ਅੰਦਰ ਬ੍ਰਹਮ ਦਿਖਾਇਆ ਤਨ ਮਨ ਸੀਤਲ ਹੋਇਆ ਰਸਨਾ ਹਰ ਸਾਦ ਆਇਆ ਸਬਦੇ ਹੀ ਨਾਉ ਉਪਜੈ ਸਬਦੇ ਮੇਲ ਮਿਲਾਇਆ ਬਿਨ ਸਬਦੀ ਮੇਲ ਮਿਲਾਇਆ ਮਲਾਇਆ ਨਹੀਂ ਕਹਿਣਾ ਮਿਲਾਇਆ ਹਾਂ ਬਿਨ ਸਬਦਾ ਗਾਗ ਬੌਰਾਨਾ ਫੇਰ ਬਾਤ ਦੱਸਣਾ ਪੈਂਦਾ ਥੋੜੇ 2 4 ਬਰੀ ਸਬਦਾ ਸੋਧ ਹੋ ਜਾਂਦਾ ਮੁਰ ਦੇ ਫੇਰ ਉਵੇਂ ਚੱਲਣ ਲੱਗ ਜਾਂਦਾ ਸਬਦਾ ਉਵੇਂ ਚੱਲਣ ਲੱਗ ਜਾਂਦਾ ਅੰਮ੍ਰਿਤ ਸਤਗੁਰ ਇਹ ਠੀਕ ਕਰੋ ਪਾਦਾਨ ਨੂੰ ਸ਼ੁੱਧ ਕਰੋ ਬਿਨ ਸਬਦਾ ਸਭ ਜਗ ਬੌਰਾਨਾ ਬਿਰਤਾ ਜਨਮ ਗਵਾਇਆ ਅੰਮ੍ਰਿਤ ਏਕੋ ਸ਼ਬਦ ਹੈ ਸ਼ਬਦ ਸ਼ਬਦ ਹੈ ਨਾਨਕ ਗੁਰਮੁਖ ਪਾਇਆ ਪੌੜੀ ਸੋ ਹਰਿਪੁਰਖ ਅਗੰਮ ਹੈ ਕਹੋ ਕੇਤ ਵਿਦ ਪਾਈਐ ਕਹੋ ਇਥੇ ਯਮਕ ਲਾਦਨੀ ਹੈ ਕੇਤ ਵਿਦ ਪਾਈਐ ਕੇਤ ਵੀ ਬੋਲਾ ਵਿਦ ਵੀ ਬੋਲਾ ਤੇ ਸਰੂਪ ਨਰੇਕ ਅਦ੍ਰਿਸ਼ਟ ਕਹੋ ਜਾਨ ਕਿਉ ਧਿਆਈਐ ਵਿਸਰਾਮ ਧਿਆਨ ਨਾ ਲਾਉਣਾ ਤੇਸ ਇਥੇ ਯਮਕ ਲਾਦਨੀ ਹੈ ਰੂਪ ਨਾ ਰੇਖ ਇਥੇ ਠਮਕ ਲਾਦਨੀ ਹੈ ਅਦ੍ਰਿਸ਼ਟ ਇਥੇ ਵਿਸਰਾਮ ਹੈ ਕਹੋ ਜਾਨ ਕਿਉ ਧਿਆਈਐ ਨਿਰੰਕਾਰ ਨਰੰਜਨ ਹਰ ਅਗਮ ਕਿਆ ਕਹ ਗੁਣ ਗਾਈਐ ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈਐ ਗੁਰ ਪੂਰੇ ਵੇਖਾਲਿਆ ਗੁਰਸੇਵਾ ਪਾਈਐ ਵਾਹਿਗੁਰੂ ਜੀ ਕਾ ਕਲ ਸਾਤ ਕਰਾਈ ਵਾਹਿਗੁਰੂ ਜੀ ਕੀ ਫਤਿਹ